ਮਾੜੀ ਮੋੜੀ ਤੋਂ ਉਹਨਾਂ ਮੈਂ ਹੋਈ ਵਾਰ ਪੱਸੋਂ ਤੋਂ ਦੋ ਤਿੰਨ ਵੇਡਾਂ ਤੋਂ ਮੈਂ ਹੋਈ ਵਾਰ ਇਸੇ ਤੋਂ ਨੰਬਰ ਉਹਨਾਂ ਸ਼ਰਾਬ ਪੀਤੀ ਸੀ ਸਾਰਿਆਂ ਨੇ ਉਹਨਾਂ ਗੇਰਗੂਡ ਵਾਗਦਾ ਆਏ ਕਿ ਉਹ ਹੈਗੇ 15-20 ਜਣਾਂ ਜਨਾਨੀਆਂ ਦੇ ਵਿੱਚ ਉਹਨਾਂ ਦੀ ਜੇਡ ਵਧਿਆ ਗੱਦੀ ਭਾਗੀ ਇਹ ਪਾਸਪੰਨ ਸਕੂਲ ਹੈ ਜੀ ਐ ਮੋਰਚਾਲ ਵਾਗਦਾ ਥਾਰਾ ਹਾਂ ਜੀ ਹਾਂ ਨੂੰ ਸਟਾ ਲਈਆਂ ਸਟਾ ਦੇ ਲਈ ਸਟਾ ਬਹੁਤ ਬਈਆਂ ਬਹੁਤ ਕੁਟਿਆ ਉਹਨਾਂ ਨੇ ਇਹਨਾਂ ਦਾ ਥੋੜਾ ਮਾਰ ਲ ਮਲਗੀ ਸਿੰਘ ਥੋੜਾ ਇਹਨਾਂ ਦਾ ਬੇੜ ਪਲਾਰਾ ਹੋਇਆ ਕੋਈ ਮਲਾਂ ਮੁੱਠਾ ਤੇ ਉਸੇ ਕਰਕੇ ਨਸ਼ੇ ਦੇ ਨਸ਼ੇ 'ਚ ਧੁੰਦ ਹੋ ਕੇ ਬੀਬੀਆਂ ਬੱਚੇ ਬੰਦੇ ਸਾਤ ਵਜੇ ਦਾ ਟਾਈਮ ਆ ਉਹਨਾਂ ਦੇ ਘਰ ਆਣ ਕੇ ਜੇਟ ਲੱਗਿਆ ਧਾਕਟਰ ਮਾਰੇ ਕਿਰਪਾਨਾ ਮਾਰੀ ਨਾ ਸਕੂਲ ਵਾਲੇ ਬੱਸ ਭੰਨੀ ਮੋਟਰਸਾਈਕਲ ਧੰਮਿਆ ਗੱਡੀ ਧੰਮੀ ਇਹਨਾਂ ਦੀ ਮੱਲੇ ਘਰਦਿਆਂ ਨੂੰ ਸਾਡੀ ਵਧਾਈ ਨਹੀਂ ਬਹੁਤ ਮੰਦਾ ਚੰਗਾ ਬੋਲ ਕੇ ਦੇ ਰਵਿੰਦਰ ਸਿੰਘ ਮੇਰਾ ਨਾਮ ਆ ਤੇ ਮਜੀਮੀ ਸ਼ੇਖਾਨ ਦੇ ਘਰ ਗੱਲ ਪੈ ਗਏ ਨੇ ਤੇ ਉਹਨਾਂ ਭਾਂਤੌਰ ਬੋਲ ਕੀਤੀ ਹੈ ਸੱਤਾਂ ਬੁੜੀਆਂ ਲਾਈਆਂ ਨੇ ਸਿਹਤ ਸੱਟ ਲਾਈ ਆ ਹੱਥ ਵੱਢਿਆ ਵਾ ਹਾਂਜੀ ਕੀ ਗੱਲ ਹੋਈ ਮਾੜੀ ਮੋਪੀ ਤੂੰ ਤੂੰ ਮੈਂ ਮੈਂ ਹੋਈ ਬਾਅਦ ਪਰਸੋਂ ਤੂੰ ਤੂੰ ਦੋ ਦਿਨ ਪਹਿਲਾਂ ਤੂੰ ਤੂੰ ਮੈਂ ਹੋਈ ਬਾਅਦ ਇਸੇ ਗੱਲੋਂ ਬੰਦੇ ਉਹਨਾਂ ਸ਼ਰਾਬ ਪੀਤੀ ਸੀ ਸਾਰਿਆਂ ਨੇ ਉਹਨਾਂ ਗੇਟ ਬੂੜ ਵੜਤਾ ਆਣ ਕੇ ਉਹ ਹੈਗੇ ਹੀ ਕੋਈ 15 20 ਜਾਨੇ ਜਨਾਨੀਆਂ ਵਿੱਚ ਉਹਨਾਂ ਗੇਟ ਵੜਿਆ ਗੱਡੀ ਭਾਂਤੀ ਬੱਸ ਭਾਂਤੀ ਸਕੂਲ ਵਾਲੀ ਮੋਟਰਸਾਈਕਲ ਵੜਤਾ ਸਾਰਾ ਹਾਂਜੀ ਹਾਂ ਨੂੰ ਸੱਟਾਂ ਲਾਈਆਂ ਸੱਟਾਂ ਕਿੰਨੀਆਂ ਲਾਈਆਂ ਸੱਟਾਂ ਬਹੁਤ ਲਾਈਆਂ ਬਹੁਤ ਘੁੱਟਿਆ ਉਹਨਾਂ ਨੇ ਕਿਸੇ ਕਿਤੇ ਸੱਟ ਲੱਗੀ ਸੱਟ ਹੱਥ ਤੇ ਲੱਗੀ ਹੱਥ ਤੇ ਅਗਰ ਪਾਣ ਮਾਰੀ ਐ ਤੇ ਸਿਰ 'ਚ ਲੱਗੀਆਂ ਪੈਪੀ ਲੋਹੇ ਦੇ ਉਹਨਾਂ ਕੋ ਸਾਰਿਆਂ ਬੰਦਿਆਂ ਕੋ ਸਾਂਝੀ ਹਾਂਜੀ ਲੇਡੀ ਜੀ ਘਰ ਕੇ ਉਹਨਾਂ ਨੇ ਵੀ ਗਾਲ ਮੰਦਾਂ ਤੇ ਲੇਡੀ ਜੀ ਘਰ ਨਹੀਂ ਸੀ ਮੇਰੇ ਅੱਗੇ ਕੱਲੇ ਮਾਤਾ ਜੀ ਮੇਰੇ ਘਰ ਹੈ ਉਹਨਾਂ ਨੇ ਵੀ ਗਾਲ ਮੰਦਾਂ ਕਰਕੇ ਜੀ ਕੀ ਮੰਗ ਕਰਦੇ ਹਾਂ ਸਾਫ ਚਾਹੀਦਾ ਕਿਹੜੇ ਕਿਹੜੇ ਲੋਕ ਨੂੰ ਤਾਂ ਪਤਾ ਉਹਨਾਂ ਨੇ ਹਾਂ ਜੀ ਪਤਾ ਇਹਨਾਂ ਆਪਣਾ ਬੇਲਾ ਬੇਕੋ ਤੇ ਘੋਰੀ ਤੇ ਆਪਣਾ ਨੀਟਾ ਤੇ ਆਪਣਾ ਮੁਦਾ ਇਹ ਕੋਈ ਕੋਈ ਇਹਦਾ ਧਿਆਨ ਚ ਇਹਦਾ ਮੁੰਡਾ ਜੱਜਵਾਲ ਦੇ ਰਹਿਣ ਵਾਲੇ ਨੇ ਉਸ ਨੂੰ ਦਿਖਾ ਦਿੱਤੀ ਉਸ ਨੂੰ ਦਿਖਾ ਦਿੱਤੀ ਹੈ ਮੌਕਾ ਮੌਕਾ ਇਹ ਕਿ ਗਈ ਹੈ ਨਹੀਂ ਕੀ ਮੰਗਾ ਬੀ ਉਸ ਨੂੰ ਮੰਗਣ ਸਾਫ ਚਾਹੀਦਾ ਹਨ ਜੋ ਵੀ ਮੇਰਾ ਨਾਮ ਬਲਦੇਵ ਸਿੰਘ ਹੈ ਜੀ ਪਿੰਡ ਮੇਰਾ ਗੱਜਵਾਲ ਹੈ ਇਹ ਮੇਰੇ ਮੈਂ ਇਹਨਾਂ ਦਾ ਚਾਚਾ ਜੀ ਇਹ ਮੇਰੇ ਭਰਾ ਨੇ ਤੇ ਇਹਨਾਂ ਦਾ ਥੋੜਾ ਬਾਹਰਲਾ ਮਨਦੀ ਸਿੰਘ ਥੋੜਾ ਇਹਨਾਂ ਦਾ ਬੋਲ ਬੁਲਾਣਾ ਹੋਇਆ ਕੋਈ ਮਾੜਾ ਮੋਟਾ ਤੇ ਉਸੇ ਕਰਕੇ ਨਸ਼ੇ ਦੇ ਨਸ਼ੇ ਜੇ ਧੁੰਦੋ ਕੇ ਬੀਬੀਆਂ ਬੱਚੇ ਬੰਦੇ 7 ਵਜੇ ਦਾ ਟਾਈਮ ਆ ਇਹਨਾਂ ਦੇ ਘਰ ਆਣ ਕੇ ਗੇਟ ਵੱਢਿਆ ਦਾਤਰ ਮਾਰੇ ਕਿਰਪਾਨਾਂ ਮਾਰੀਆਂ ਸਕੂਲ ਵਾਲੇ ਬੱਸ ਭੰਨੀ ਮੋਟਰਸਾਈਕਲ ਭੰਨਿਆ ਗੱਡੀ ਭੰਨੀ ਇਹਨਾਂ ਦੀ ਮੱਲੋ ਘਰਦਿਆਂ ਨੂੰ ਸਾਡੀ ਪ੍ਰਧਾਈ ਨੂੰ ਬਹੁਤ ਮੰਦਾ ਚੰਗਾ ਬੋਲ ਕੇ ਗਏ ਬਹੁਤ ਗਾਲੀ ਗਲੋਚ ਕੀਤਾ ਇਹਨਾਂ ਤੇ ਇਹਨਾਂ ਦੇ ਦਾਤਰ ਮਾਰੇ ਆ ਮੇਰਾ ਭਰਾ ਇਹਨਾਂ ਦੇ ਸਿੱਖ ਦਾਤਰ ਵੱਜਾ ਆ ਮੇਰੇ ਆਪਣੇ ਇਹਨਾਂ ਦੇ ਉਂਗਲਾਂ ਦੇ ਮਾਰਿਆ ਸਿਰਚ ਮਾਰਿਆ ਤੇ ਇਹਨਾਂ ਨੂੰ ਜੀ ਇਨਸਾਫ ਚਾਹੀਦਾ ਇਹ ਪੁਲਸ ਨੂੰ ਦਰਖਾ ਦਿੱਤੀ ਕੁਛ ਨੂੰ ਕਬਰੀਦ ਕੀਤੀ ਹੈ ਦਰਖਾ ਦਿੱਤੀ ਹੈ ਇੱਥੇ ਮੌਕਾ ਵੇਖ ਕੇ ਗਈ ਹੈ ਪੁਲਸ ਤੇ ਮੰਨੋ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਚਾਹੀਦੀ ਸਖਤ ਤੋਂ ਸਖਤ ਅੱਗੇ ਤੋਂ ਇਹੋ ਜੀ ਜਿਹੜੀ ਹਰਕਤ ਆ ਉਹ ਬੇਦਸਗੀਆ ਗੱਲ ਕੀ ਹੋਈ ਆ ਤਾਂ ਵੀ ਬੋਦੀ ਹੋਈ ਆ ਮੁੰਡੇ ਨਾਲ ਲੜਾਈ ਲੜੀ ਹੋਈ ਹੈ ਕਰਾਂ ਕੇ ਪੈ ਗਏ ਨੇ ਤੇ ਉਹਨਾਂ ਕਿ ਇਹਨਾਂ ਦਾ ਡੰਡਾ ਮਾਰਿਆ ਪਹਿਲਾਂ ਮੇਰੇ گاਉਂ ਆ ਹਾਂ ਮੈਂ ਇਹ ਕਿੁੰਦੇ ਤੇ ਪੈਕ ਦੋ ਜਿਹਨਾਂ ਨੂੰ ਹੋਇਆ ਕਿ ਪਹਿਲਾਂ ਮਾਰਿਆ ਡਾਕਟਰ ਮਾਰਿਆ ਕਿ ਮਾਰ ਤੇ ਇਹ ਪਿੰਨ ਦੁੱਜਵਾਲ ਦਾ ਹੈਗਾ ਰਵਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਦੁੱਜਵਾਲ ਇੱਕ ਤੇ ਆਪਣੇ ਆਪਣੇ ਘਰ ਦੇ ਵਿੱਚ ਰਸ਼ਮ ਪ੍ਰਸ਼ਾਦਾ ਪਣ ਸ਼ਾਕਰੇ ਬੈਠੇ ਸੀ ਇਹਦੇ ਦੁੱਤੀ ਪਾਰ ਤੇ ਆਇਆ ਉਹਨਾਂ ਨੇ ਆਕੇ ਤੇ ਇਹਦੇ ਘਰ ਦੀ ਜਿਹੜੀ ਭਾਂ ਤੋੜ ਕੀਤੀ ਆ ਇੱਕ ਦਿਨ ਸਕੂਲ ਦੀ ਗੱਡੀ ਤੋੜੀ ਆ ਉਹਦੇ ਸੀਰੇ ਸਾਰੇ ਸਾਰੇ ਤੋੜਤੇ ਗੱਡੀ ਦੇ ਵੀ ਇੱਕ ਜਿਹੜਾ ਮੋਰਚਾ ਤੋੜਿਆ ਮੋਰਚਾ ਦਾ ਸਾਰਾ ਇਹਨਾਂ ਟੈਕੀ ਉੱਤੋਂ ਸਾਰਾ ਕੋ ਤੋੜਤਾ ਵਾ ਇੱਕ ਆਲਟੋ ਗੱਡੀ ਆ ਉਹਦਾ ਵੀ ਇਹਨਾਂ ਸੀਰੇ ਸਾਰੇ ਸਾਰੇ ਤੋੜਛੜੇ ਉਹਨਾਂ ਨੇ ਤੇ ਗੇੜ ਦੀ ਭਾਂ ਤੋੜ ਕੀਤੀ ਆ ਇਹਦੇ ਦਾਸ ਦੇ 10 12 ਬੰਦੇ ਆਏ ਦਸਾਂ 12 ਬੰਦੇ ਨਾਲ ਕੇ ਇਹਨਾਂ ਦੀ ਸਾਰੀ ਭਾਂ ਤੋੜ ਕੀਤੀ ਇਹਨਾਂ ਨੇ ਕੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਜਾਂਚ ਹਾਂ ਸਹੀ ਹੈ ਹਾਂ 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 ਨਹੀਂ ਉਹਨਾਂ ਦੁੱਤੀ ਪਾਰ ਤੋਂ ਖਾਸ ਆਈ ਹੈ ਇਹ ਇਹਨਾਂ ਵੱਲੋਂ ਦਰਸਾਉਣ ਵਾਲੋਂ ਤਾਂ ਆਪਾਂ ਜਿਹੜੀ ਜੋ ਜੋ ਵੀ ਜਾਂਚ ਜਿਹੜੀ ਜਿਹੜੀ ਆਏਗੀ ਤੇ ਪਾਏ ਕਾਰਵਾਈ ਕੀਤੀ ਜਾਊਗੀ